ਹਾਂ ਭਾਈ, ਸਤਿ ਸ੍ਰੀ ਅਕਾਲ।
ਹੈਲੋ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਕਿਵੇਂ ਹੋ ਭਾਈ? ਪਾਲੇ ਦੇ ਘਰੋਂ ਬੋਲਦੇ ਹੋ ਤੁਸੀਂ?
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਤੁਸੀਂ? ਸਿਹਤ ਕਿਵੇਂ ਤੁਹਾਡੀ?
ਹਾਂ ਭਾਈ, ਠੀਕ ਹੈ ਜੀ, ਬਹੁਤ ਵਧੀਆ ਹੈਗਾ ਜੀ। ਕੀ ਕਰੀ ਜਾਂਦੇ ਸੀ ਭਾਈ?
ਹਾਂ ਠੀਕ ਹੈ ਬਾਬਾ ਜੀ, ਕੁਛ ਨਹੀਂ, ਕੀ ਕਰਨਾ ਹੈ ਬਸ।
ਤੇ ਮੈਂ ਹਾਂ, ਮੈਨੂੰ ਪਤਾ ਹੈ, ਮੈਂ ਪਾਲੇ ਦੇ ਘਰੋਂ ਬੋਲਦੀ ਹਾਂ ਤੂੰ।
ਪਿੰਡ ਤੋਂ ਬੋਲਦੀ ਸੀ ਮੈਂ। ਹਾਂਜੀ ਬਾਬਾ ਜੀ, ਜਸਪਾਲ ਦੇ ਘਰੋਂ, ਹਾਂਜੀ।
ਹਾਂ ਹਾਂ, ਤੇ ਮੈਨੂੰ ਨਾ ਕੀ ਹੈ ਕਿ ਪਾਲੇ ਨੂੰ ਮੈਂ ਲਾਇਆ ਸੀ ਫੋਨ, ਤੇ ਉਹ ਨਾ ਪਹਿਲਾਂ ਤਾਂ ਉਹਦੇ ਫੋਨ ਤੇ ਜਾਂਦੀ ਸੀ ਘੰਟੀ।
ਹੂੰ ਹੂੰ। ਹੂੰ ਹੂੰ।
ਉਸ ਤੋਂ ਬਾਅਦ ਕੀ ਹੈ ਕਿ ਉਹਦਾ ਫੋਨ ਵੇਟਿੰਗ ਵੂਟਿੰਗ 'ਚ ਆਈ ਗਿਆ ਤੇ ਮੁੜ ਕੇ ਕੰਜਰ ਦਾ ਫੋਨ ਹੀ ਉਹ ਕਰ ਗਿਆ ਸੁੱਚ ਬੰਦ।
ਬਾਬਾ ਕੱਟ ਕੱਟ ਕੇ ਆਈ ਜਾਂਦੀ ਆਵਾਜ਼।
ਤੇ ਹਾਂ, ਮੈਂ ਕਿਹਾ ਨਾ ਫੋਨ ਪਹਿਲਾਂ ਉਹਦਾ ਸੁੱਚ ਬੰਦ ਕਰ ਲਿਆ ਉਹਨੇ, ਪਹਿਲਾਂ ਵੇਟਿੰਗ ਆਈ ਗਿਆ, ਫਿਰ ਸੁੱਚ ਬੰਦ ਕਰ ਲਿਆ ਉਹਨੇ।
ਹਾਂ ਬਾਬਾ ਜੀ।
ਫਿਰ ਮੈਂ ਹਾਰ ਕੇ ਤੇਰੇ ਨੰਬਰ ਤੇ ਫੋਨ ਲਾ ਲਿਆ।
ਅੱਛਾ, ਹਾਂ ਕੋਈ ਬਾਬਾ ਕੋਈ ਕੰਮ ਹੈ, ਕੋਈ ਗੱਲ ਕੰਮ ਦੀ ਗੱਲ ਹੈਗੀ ਤਾਂ ਦੱਸੋ ਫਿਰ, ਕੋਈ ਨਹੀਂ ਆ ਜਾਣਗੇ, ਮੈਂ ਦੱਸ ਦੂੰਗੀ ਉਹਨਾਂ ਨੂੰ।
ਕਿੱਥੇ ਤੇ ਮਤਲਬ ਇਹਦਾ ਮਤਲਬ ਤੁਸੀਂ ਘਰੇ ਇਕੱਲੇ ਹੋ ਤੁਸੀਂ ਇਸ ਵਕਤ?
ਨਹੀਂ ਨਹੀਂ, ਮੈਂ ਘਰੇ ਨਹੀਂ ਸੀ ਬਾਬਾ, ਮੈਂ ਤਾਂ ਇੱਧਰ ਡਿਸਪੈਂਸਰੀ ਤੇ ਆਈ ਸੀਗੀ, ਖੰਘ ਜ਼ੁਕਾਮ ਜਿਹਾ ਹੋਇਆ ਪਿਆ ਹੈਗਾ ਹੈ ਨਾ, ਗਲ ਗੁਲ ਜਿਹਾ ਦੁਖਦਾ, ਦਵਾਈ ਲੈਣ ਫੜਨ ਆਈ ਸੀ ਤੇ ਫਿਰ ਮੋੜ ਤੇ ਖੜੀ ਸੀ ਮੈਂ ਤਾਂ।
ਬੋਲੀ ਤੇ ਘਰੇ ਕਦੋਂ ਕੁ ਆ ਜਾਏਂਗੀ ਭਾਈ ਫਿਰ ਤੂੰ?
ਘਰੇ ਤਾਂ ਬਾਬਾ ਹੁਣ ਸਾਧਨ ਲੈ ਕੇ ਆਉਂਦੀ ਹਾਂ ਜੀ, ਆ ਜਾਊਂਗੀ 15-20 ਮਿੰਟਾਂ ਬਾਅਦ।
ਅੱਛਾ, ਤੂੰ ਇੱਕ ਕੰਮ ਕਰੀ ਨਾ ਫਿਰ ਤੂੰ।
ਹਾਂ ਲੱਗਦਾ ਨਹੀਂ, ਪਰ ਸਾਧਨ ਤਾਂ ਹਜੇ ਆਊਗਾ 2-1:30 ਵਜੇ ਆਉਣ ਲੱਗਣਗੇ।
ਚੱਲ ਮੇਰੀ ਗੱਲ ਸੁਣ, ਦੁਪਹਿਰੇ ਦੁਪਹਿਰੇ ਕੋਈ ਨਹੀਂ ਹੁੰਦਾ ਤੇ ਉਸ ਵਕਤ ਜੇ ਮੈਂ ਆ ਜਾਂ ਘਰੇ, ਤੂੰ ਚਾਹ ਚੂਹ ਬਣਾ ਕੇ ਪਿਆ ਦੇਂਗੀ ਮੈਨੂੰ?
ਬਾਬਾ ਜੀ ਫਿਰ ਦੇਖੋ ਤੁਸੀਂ ਤਾਂ ਕਿਵੇਂ ਆ ਜਾਓਗੇ, ਅਗਲੇ ਕਹਿਣਗੇ ਵੀ ਇਹ ਬਾਬਾ ਕਦੇ ਆਇਆ ਨਹੀਂ, ਡਰਿਆ ਨਹੀਂ ਕਿਤੇ, ਵੀ ਸੁੰਨੀਆਂ ਗਲੀਆਂ 'ਚ ਕਿੱਥੇ ਫਿਰਦਾ ਗਾ ਨਾ, ਵੀ ਲੋਕ ਨਹੀਂ ਗੱਲਾਂ ਬਣਾਉਣਗੇ। ਸਾਡੇ ਤਰੀਕੇ ਵਾਲੇ ਵਿਹੜੇ ਵਾਲੇ ਤਾਂ ਹੈ ਵੀ ਇਹੋ ਜਿਹੇ। ਤੇ ਕੋਈ ਨਹੀਂ ਬਾਬਾ, ਜੇ ਤੁਹਾਨੂੰ ਚਾਹ ਪੀਣ ਦਾ ਮਨ ਕਰਦਾ ਤਾਂ ਮੈਂ ਹੀ ਆ ਜੂੰਗੀ, ਮੈਂ ਹੀ ਫੜਾਉਣ ਆ ਜੂੰਗੀ ਤੁਹਾਡੇ ਕਮਰੇ 'ਚ।
ਨਹੀਂ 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 ਭਾਈ, ਇੱਥੇ ਨਹੀਂ, ਗੁਰੂ ਘਰ 'ਚ ਨਹੀਂ ਇਹ ਚੀਜ਼ਾਂ। ਮੈਂ ਨਾ ਭਾਈ ਤੁਹਾਡੇ ਕੋਲੇ ਆ ਜਾਂਦਾ ਤੇ।
ਇਹ ਜਿਹੀ ਕੀ ਗੱਲ ਹੈ ਬਾਬਾ ਜੀ, ਇੰਨੀ ਕੀ ਚਾਹ ਪੀਣ ਨੂੰ ਜੀ ਕਰਦਾ ਤੁਹਾਡਾ?
ਨਹੀਂ ਚਾਹ
ਕੋਈ ਨਹੀਂ, ਮੈਂ ਕਿਸੇ ਬੱਚੇ ਨੂੰ ਭੇਜ ਦੂੰਗੀ।
ਨਾ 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 ਨਾ, ਬੱਚੇ ਬੱਚਿਆਂ ਨੂੰ ਨਹੀਂ ਭੇਜਣਾ, ਮੈਂ ਤਾਂ ਤੇਰੇ ਹੱਥ ਨਾਲ ਬਣੀ ਹੋਈ ਚਾਹ ਪੀਣ ਨੂੰ ਮਨ ਕਰਦਾ ਮੇਰਾ ਤਾਂ, ਵੀ ਤੂੰ ਰਸੋਈ 'ਚ ਜਾਵੇਂ ਤੇ ਮੈਂ ਵਿਹੜੇ 'ਚ ਬੈਠਾ ਹੋਵਾਂ ਮੰਜੇ ਤੇ, ਤੇ ਤੂੰ ਗਰਮਾ ਗਰਮ ਚਾਹ ਲੈ ਕੇ ਆਵੇਂ, ਮੇਰੇ ਮੂਹਰੇ ਬਾਟੀ ਭਰ ਕੇ ਚਾਹ ਦੀ ਧਰ ਦੇ ਨਾ।
ਅੱਛਾ ਠੀਕ ਹੈ। ਹੈਂ ਬਾਬਾ, ਤੂੰ ਤਾਂ ਲੁੱਚੀਆਂ ਗੱਲਾਂ ਕਰਦਾ ਏ।
ਨਹੀਂ, ਲੁੱਚੀਆਂ ਗੱਲਾਂ ਵਾਲੀ ਕਿਹੜੀ ਗੱਲ ਹੋ ਗਈ ਭਾਈ ਇਹਦੇ ਵਿੱਚ? ਚਾਹ ਨਹੀਂ ਪੀ ਸਕਦੇ ਮੇਰੇ?
ਨਹੀਂ, ਇਹ ਤਾਂ ਫਿਰ ਵਿਹੜੇ 'ਚ ਤਾਂ ਘਰ ਵਾਲਾ ਬੈਠਾ ਹੁੰਦਾ ਤੇ ਘਰ ਵਾਲੀ ਚਾਹ ਬਣਾ ਕੇ ਲੈ ਕੇ ਆਉਂਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਧੋਲਾ ਧੋਲਾ ਝਾਟਾ ਤੇਰਾ ਹੈ ਤੇ ਤੂੰ ਖੇਹ ਪਾਉਂਦਾ ਫਿਰਦਾ ਆਪਦੇ ਝਾਟੇ 'ਚ, ਨਾ ਮੇਰੇ ਝਾਟੇ 'ਚ ਪਵਾਏਂਗਾ।
ਹਾਂ। ਖੇਹ ਪਾਉਣ ਵਾਲੀ ਕਿਹੜੀ ਗੱਲ ਆ, ਬੈਠ ਕੇ ਕੋਈ ਮਾੜਾ ਮੋਟਾ ਸ਼ੁਗਲ ਮੇਲਾ ਹੋ ਜਾਊਗਾ।
ਵੇ ਬਾਬਾ, ਮੈਂ ਤਾਂ ਤੈਨੂੰ ਨਾ, ਮੈਂ ਤੈਨੂੰ ਗੋਡਿਆਂ ਥੱਲੇ ਲੈ ਲੂੰ, ਦੇਖ ਲੈ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਜੇ ਕੀਤੀਆਂ ਤਾਂ ਸ਼ਰਮ ਸ਼ੁਰਮ ਮੰਨ ਲੈ ਤੂੰ ਮਾੜੀ ਮੋਟੀ।
ਲੈ ਭਾਈ, ਸ਼ਰਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਦੇ ਵਿੱਚ। ਤੇਰੇ ਹੱਥ ਦੀ ਚਾਹ ਪੀਣ ਨੂੰ ਜੀਅ ਕਰਦਾ, ਕੋਈ 2 ਮਿੰਟ ਕੋਈ ਪਿਆਰ ਮੁਹੱਬਤ।
ਗੁਰੂ ਗ੍ਰੰਥ ਸਾਹਿਬ ਤੂੰ ਗ੍ਰੰਥੀ ਹੈ, ਹਾਂ ਗ੍ਰੰਥੀ ਸਿੰਘ ਹੈ ਤੂੰ, ਮਾੜੀ ਮੋਟੀ ਲਾਗਤ ਨਾਲ ਗੱਲ ਕਰ, ਤੂੰ ਆਪਦੀ ਮਰਿਆਦਾ 'ਚ ਰਹਿ ਕੇ ਗੱਲ ਕਰ ਹੈਂ। ਚੱਲ ਮੈਂ ਆਖਿਆ ਵੀ ਸੇਵਕ ਬੰਦਾ ਹੈਗਾ, ਕੋਈ ਨੀ ਮੈਂ ਫੜਾ ਆਉਂਗੀ ਚਾਹ।
ਲੈ ਤੂੰ ਤਾਂ ਭਾਈ ਗੁੱਸਾ ਕਰ ਗਈ ਤੂੰ ਮੇਰੀ ਗੱਲ ਦਾ। ਹੂੰ।
ਗੁੱਸਾ ਤਾਂ ਕਾਹਦਾ ਬਾਬਾ?
ਤੂੰ ਗੁੱਸਾ ਤਾਂ ਕਰ ਹੀ ਗਈ ਹੈ ਤੂੰ ਮੇਰੀ ਗੱਲ ਦਾ, ਐਂ ਗੁੱਸਾ ਥੋੜੀ ਕਰੀਦਾ ਹੁੰਦਾ ਹੈਗਾ। ਕੋਈ ਬਹਿ ਕੇ।
ਨਹੀਂ ਨਹੀਂ, ਮੈਂ ਗੁੱਸਾ ਵੀ ਨਾ ਕਰਾਂ, ਤੁਸੀਂ ਐਡੀ ਐਡੀਆਂ ਗੱਲਾਂ ਕਹਿ ਦੋ ਮੈਨੂੰ ਹਜੇ ਤੁਸੀਂ, ਮੈਂ ਗੁੱਸਾ ਵੀ ਨਾ ਕਰਾਂ।
ਦੇਖੋ, ਪਤਾ ਕੀ ਹੈ, ਇਸ਼ਕ ਮੁਹੱਬਤ ਜਿਹੜਾ ਹੁੰਦਾ ਹੈ ਨਾ, ਇਹ ਰੱਬ ਦੀ ਦਾਤ ਹੁੰਦੀ ਹੈ, ਇਹ 'ਚ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਤੇ ਲੋਕ ਇਸ ਨੂੰ ਦੁਨੀਆ ਮਾੜਾ ਕਹਿੰਦੀ ਹੈ।
ਮਾੜਾ ਬਾਬਾ, ਅੱਜ ਤਾਂ ਤੁਸੀਂ ਇਹ ਗੱਲ ਕਹਿ ਤੀ, ਕੱਲ ਤੋਂ ਨਾ ਮੈਨੂੰ ਇਹ ਗੱਲ ਕਹਿ ਦਿਓ।
ਕਿਉਂ, ਕੱਲ ਨੂੰ ਫਿਰ ਕੀ ਹੋ ਜਾਊਗਾ? ਉਹ ਪਾਲੇ ਨੂੰ ਨਹੀਂ ਕੁਛ ਪਤਾ ਲੱਗਦਾ ਤੇ ਅਸੀਂ ਤਾਂ ਪਰਦੇਸੀ ਬੰਦੇ ਹਾਂ, ਸਾਡਾ ਕੀ ਹੈ?
ਆਹੋ।
ਅਸੀਂ ਕਿਸੇ ਨੂੰ ਕਿਉਂ
ਨਹੀਂ, ਮੈਨੂੰ ਮੈਨੂੰ ਫਿਰ ਇਹ 'ਚ ਕੀ ਫਾਇਦਾ?
ਫਾਇਦਾ ਨਹੀਂ, ਮੇਰੀ ਗੱਲ ਸੁਣ ਪਹਿਲਾਂ ਮੇਰੀ। ਮੈਂ ਕੋਈ ਐਂ ਨਹੀਂ ਕਹਿੰਦਾ ਵੀ ਮੈਂ ਤੇਰੇ ਨਾਲ ਕੋਈ ਗਲਤ ਹੋਵਾਂ ਉਸ ਚੀਜ਼ ਦਾ।
ਨਹੀਂ ਨਹੀਂ, ਮੈਨੂੰ ਕੀ ਫਾਇਦਾ ਇਹਦੇ 'ਚ?
ਫਾਇਦਾ ਇਹ ਨਹੀਂ ਵੀ ਆਪਾਂ ਕੋਈ ਦੁੱਖ ਸੁੱਖ ਕਰ ਲਿਆ ਕਰਾਂਗੇ, ਉਵੇਂ ਗਲਤ ਨਹੀਂ ਹੋਣਾ ਗਾ ਆਪਾਂ। ਤੂੰ ਗਲਤ ਸਮਝ ਗਈ, ਤੂੰ ਤਾਂ ਹੋਰ ਪਾਸੇ ਲੈ ਗਈ ਗੱਲ ਨੂੰ। ਵੀ ਮੈਂ ਤੇਰੇ ਨਾਲ ਬੈਠ ਕੇ ਕੋਈ ਦੁੱਖ ਸੁੱਖ ਕਰਨਾ ਚਾਹੁੰਦਾ ਉਵੇਂ ਦੇ ਮਤਲਬ ਇੱਕ ਵੀ ਮੈਂ ਦੇਖ ਇੱਥੇ,
ਆਵਾਜ਼ ਨਹੀਂ ਆਉਂਦੀ ਬਾਬਾ ਤੇਰੀ, ਕੱਟ ਕੱਟ ਆਈ ਜਾਂਦੀ ਹੈ।
ਮੈਂ ਕਿਹਾ ਵੀ ਮੈਂ ਇੱਥੇ ਇਕੱਲਾ ਰਹਿਣਾ ਹਨਾ।
ਆਹੋ।
ਤੇ ਇਕੱਲਾ ਰਹਿਣਾ ਇੱਥੇ ਤੇ ਮੈਨੂੰ ਵੀ ਤਾਂ ਸਹਾਰਾ ਚਾਹੀਦਾ, ਜ਼ਰੂਰੀ ਥੋੜ੍ਹੀ ਵੀ ਆਪਾਂ ਕੋਈ ਬੰਦਾ ਬੁੜੀ ਕੋਈ ਇਕੱਠਾ ਪੈ ਕੇ ਫੇਰ ਹੀ ਸਹਾਰਾ ਬਣੇ। ਉਹ ਕੋਈ ਦੁੱਖ ਦਰਦ ਕਰਨ ਤਾਂ ਬੰਦਾ ਆ ਹੀ ਸਕਦਾ, ਕਿਸੇ ਵੀ ਰਿਸ਼ਤੇ 'ਚ ਅਪਣਾ ਲਾ ਤੂੰ ਮੈਨੂੰ। ਮੈਂ ਨਹੀਂ ਕਹਿੰਦਾ ਵੀ ਤੂੰ ਮੈਨੂੰ ਇੱਕ ਆਸ਼ਿਕ ਮਸ਼ੂਕ ਦੇ ਰਿਸ਼ਤੇ 'ਚ ਅਪਣਾ, ਜਾਂ ਤੂੰ ਮੈਨੂੰ ਇੱਕ ਗਰਲਫਰੈਂਡ ਬੁਆਏਫਰੈਂਡ ਦੇ ਰਿਸ਼ਤੇ 'ਚ ਅਪਣਾ, ਜਾਂ ਫਿਰ ਮੈਨੂੰ ਉਸ ਤਰੀਕੇ ਦਾ ਫੇਰ ਤੂੰ ਜਿਹੜੇ ਮਰਜ਼ੀ ਰਿਸ਼ਤੇ 'ਚ ਅਪਣਾ ਲਾ। ਮੈਂ ਤਾਂ ਸਿਰਫ ਆਪਣੇ ਦਿਲ ਦੀਆਂ ਗੱਲਾਂ ਤੇਰੇ ਨਾਲ ਸ਼ੇਅਰ ਕਰਨੀਆਂ।
ਇਹੋ ਜਿਹੀਆਂ ਕਿਹੜੀਆਂ ਦਿਲ ਦੀਆਂ ਗੱਲਾਂ ਆਈਆਂ? ਕੋਈ ਨੀ ਫੋਨ ਤੇ ਕਰ ਲਿਆ ਕਰ, ਕੋਈ ਨੀ ਮੈਂ, ਤੁਸੀਂ ਆ ਜਾਓ, ਚਾਹ ਪੀਣੀ ਹੈ, ਕੋਈ ਨੀ ਆ ਜਾਓ, ਪਰ ਜਦੋਂ ਜਸਪਾਲ ਹੋਇਆ ਘਰੇ ਉਦੋਂ ਆ ਜਾਓ ਬਾਬਾ, ਐਂ ਤਾਂ ਆਇਓ ਨਾ। ਕੋਈ ਨੀ ਮੈਂ ਕਦੇ ਕਤਾਈ ਫੋਨ ਕਰ ਦਿਆ ਕਰੂੰਗੀ ਤੇ ਮੇਰੇ ਜਵਾਕਾਂ ਦੀ ਫੀਸ ਫੂਸ ਭਰ ਦਿਆ ਕਰੀਂ ਫਿਰ ਬਾਬਾ, ਤੇਰੇ ਕੋਲ ਤਾਂ ਨਿਰੀ ਪੈਸਾ ਆਉਂਦਾ ਹੈਗਾ।
ਹੂੰ। ਚਲੋ ਕੋਈ ਨਹੀਂ, ਫੀਸ ਫੂਸ ਵਾਲਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਮੈਨੂੰ ਕਿਸੇ ਨਾ ਕਿਸੇ ਰਿਸ਼ਤੇ 'ਚ ਅਪਣਾ ਲਾ, ਮੈਨੂੰ ਠੋਕਰ ਨਾ ਮਾਰੀ, ਚੰਗਾ ਜੇ।
ਕੋਈ ਨੀ ਮੈਂ ਹੁਣ ਤੈਨੂੰ ਚਾਹ ਪਿਆਉਂਗੀ, ਇੱਥੇ ਆ ਕੇ ਪਿਆਉਂਗੀ।
ਚੱਲ ਠੀਕ ਹੈ ਫਿਰ, ਚੰਗਾ।
ਆਹੋ, ਵਧੀਆ ਚਾਹ ਪਿਆਉਂਗੀ ਕੰਡੇ ਵਾਲੀ।
ਹਾਂ ਚੱਲ, ਕੰਡੇ ਵਾਲੀ ਚਾਹ ਪਿਆ ਦੀ ਚੱਲ।
ਆਹੋ, ਆਪਦੀ ਜਿਹੜਾ ਮਸਾਲਾ ਮਸੂਲਾ ਮੈਨੂੰ ਦੇ ਦਿਓ, ਮੈਂ ਆਪੇ ਉਬਾਲ ਕੇ ਦੇ ਦੂੰਗੀ ਤੁਹਾਨੂੰ।
ਚੱਲ ਇੱਥੇ ਆ ਕੇ ਪਿਆ ਦੀ ਚੱਲ, ਜਿਵੇਂ ਤੇਰਾ ਜੀਅ ਕਰਦਾ ਹੋਵੇ, ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ ਹਨਾ।
ਆਹੋ ਆਹੋ, ਕੋਈ ਨੀ, ਪਿਆਉਣੀ ਆ ਮੈਂ ਚਾਹ ਤੁਹਾਨੂੰ।
ਹਾਂ। ਹਾਂ ਚੱਲ ਆ ਜਾ ਭਾਈ ਫਿਰ।
ਠੀਕ।